ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਜ ਧਰੀ, ਕਾਣ ਕੱਢਨ ਤੇ ਛੁਟ ਪਰੀ। ਮੰਦਰ ਮੇਰੇ ਸ਼ਬਦ ਉਚਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਜ ਧਰੀ, ਕਾਣ ਕੱਢਨ ਤੇ ਛੁਟ ਪਰੀ। ਮੰਦਰ ਮੇਰੇ ਸ਼ਬਦ ਉਚਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਜ ਧਰੀ, ਕਾਣ ਕੱਢਨ ਤੇ ਛੁਟ ਪਰੀ। ਮੰਦਰ ਮੇਰੇ ਸ਼ਬਦ ਉਚਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਜ ਧਰੀ, ਕਾਣ ਕੱਢਨ ਤੇ ਛੁਟ ਪਰੀ। ਮੰਦਰ ਮੇਰੇ ਸ਼ਬਦ ਉਚਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਈ ਤਰੀ, ਕਾਣ ਕੱਢਣ ਤੇ ਛੁੱਟ ਪਰੀ। ਮੰਦਰ ਮੇਰੇ ਸ਼ਬਦ ਉਜਾਰਾ, ਆਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਕਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹਲਾ ਪੰਜਵਾਂ। ਦੁਖ ਘਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਣ ਪਿਰਿਆ ਸੇਜ ਧਰੀ, ਕਾਣ ਕੱਢਨ ਤੇ ਛੁਟ ਪਰੀ। ਮੰਦਰ ਮੇਰੇ ਸ਼ਬਦ ਉਚਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ।
ਵੀਡੀਓ ਪਸੰਦ ਆਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹਲਾ ਪੰਜਵਾਂ। ਘਨੋ ਜਬ ਹੋਤੇ ਦੂਰ।